ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਐਕਸਪੀਡੀਸ਼ਨ ਦੀ ਪਲੈਨਟ ਅਰਥ ਚੈਨਲ ਦੇ ਵਿੱਚ ਸਵਾਗਤ ਆ ਤੁਹਾਡਾ ਸਾਰਿਆਂ ਦਾ। ਦੋਸਤੋ, ਦਸੰਬਰ ਮਹੀਨਾ, ਪੋਹ ਦਾ ਮਹੀਨਾ ਜਿਹੜਾ ਚੱਲ ਪਿਆ, 23 ਦਸੰਬਰ ਦਾ ਅੱਜ ਦਿਨ ਆ। ਜਿਹੜੀ ਵਿੰਟਰ ਵਕੇਸ਼ਨ ਆ ਕੋਰਟ ਦੇ ਵਿੱਚ ਹੋ ਚੁੱਕੀ ਆ ਤੇ ਪੋਹ ਦਾ ਮਹੀਨਾ ਜਿਹੜਾ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਸਰਬੰਸ ਵਾਰਨ ਦਾ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦਾ ਮਹੀਨਾ ਆ। ਸੋ ਫਤਿਹਗੜ੍ਹ ਸਾਹਿਬ ਵਿਖੇ, ਚਮਕੌਰ ਸਾਹਿਬ ਵਿਖੇ ਜਿਹੜੀ ਸਭਾ ਆ ਉਹ ਚੱਲ ਰਹੀ ਆ। ਸ਼ਹਾਦਤ ਨੂੰ ਜਿਹੜੀ ਸਿੰਘ ਸਭਾ ਦੇ ਵਿੱਚ ਯਾਦ ਕਰ ਰਹੇ ਆ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਦੁਨੀਆ ਆ ਕੇ ਸਰਹੰਦ ਦੇ ਵਿੱਚ ਵੀ ਆਉਣ ਵਾਲੇ ਦਿਨਾਂ 'ਚ ਦੀਵਾਨ ਲੱਗਣ ਵਾਲੇ ਨੇ, ਸਾਰੇ ਆ ਕੇ ਸ਼ਰਧਾ ਦੇ ਫੁੱਲ ਜਿਹੜੇ ਇੱਥੇ ਭੇਟ ਕਰੋ। ਤੇ ਅੱਜ ਪਹਿਲੀ ਛੁੱਟੀ ਹੋਣ ਦੇ ਨਾਲ ਨਾਲ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣ ਜਾ ਰਹੇ ਹਾਂ। ਬੜੀ ਦੇਰ ਤੋਂ ਤਮੰਨਾ ਸੀ ਦਰਸ਼ਨ ਕਰਨ ਦੀ ਤੇ ਪਰ ਰੁਝੇਵਿਆਂ ਕਾਰਨ ਜਿਹੜਾ ਸੀਗਾ ਰਹਿ ਜਾਂਦਾ ਸੀਗਾ। ਮਹਾਰਾਜ ਦਾ ਜਦੋਂ ਹੁਕਮ ਹੋਣਾ ਉਦੋਂ ਹੀ ਜਾਣਾ, ਜਦੋਂ ਮਹਾਰਾਜ ਨੇ ਹੁਕਮ ਕਰਨਾ ਉਦੋਂ ਹੀ ਦਰਸ਼ਨ ਕਰਨੇ ਨੇ। ਸੋ ਆਜੋ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ। 23 ਦਸੰਬਰ ਦਾ ਦਿਨ ਆ, ਸੁਬਾਹ ਦੇ 5 ਵੱਜ ਚੁੱਕੇ ਨੇ ਤੇ ਆਜੋ ਹੁਣ ਚੱਲਦੇ ਹਾਂ ਆਪਾਂ ਹਰਿਮੰਦਰ ਸਾਹਿਬ ਯਾਤਰਾ ਦੇ ਲਈ ਤੇ ਆਪਣੀ ਤੇ ਤੁਹਾਡੀ ਸਾਰਿਆਂ ਦੀ ਸਿਹਤਯਾਬੀ, ਚੜ੍ਹਦੀ ਕਲਾ ਦੀ ਕਾਮਨਾ ਦੀ ਜਿਹੜੀ ਅਰਦਾਸ ਕਰਦੇ ਹਾਂ ਚੱਲ ਕੇ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਹਾਂਜੀ ਦੋਸਤੋ, ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੇ ਚਰਨ ਪਰਸਣ ਦੇ ਲਈ ਦਰਬਾਰ ਸਾਹਿਬ ਦੇ ਜਿਹੜਾ ਸਫ਼ਰ ਆ ਸ਼ੁਰੂ ਹੋ ਚੁੱਕਿਆ ਆ ਤੇ ਸਵੇਰ ਦੇ 5 ਵੱਜ ਕੇ ਜਿਹੜੇ 29 ਮਿੰਟ ਆ ਹੋ ਗਏ ਆ ਤੇ ਜਿਹੜਾ ਟੈਂਕ ਆ ਉਹ ਆਪਾਂ ਨੇ ਫੁੱਲ ਕਰਾ ਲਿਆ ਸੀ ਰਾਤ ਹੀ। ਆ ਦੇਖੋ ਟੈਂਕ ਆ ਜਿਹੜਾ ਉਹ ਫੁੱਲ ਆ ਤੇ ਜਿਹੜਾ ਮੇਨ ਮੀਟਰ ਆ ਟ੍ਰਿਪ ਏ ਉਹਨੂੰ ਆਪਾਂ ਕਰਨ ਲੱਗਿਆ ਜ਼ੀਰੋ। ਦੇਖਦੇ ਆ ਰੀਡਿੰਗ ਅੱਜ ਦੀ ਕਿੰਨੀ ਰਹਿਣ ਵਾਲੀ ਆ ਤੇ 1 ਲੱਖ ਤੇ 130 ਕਿਲੋਮੀਟਰ ਗੱਡੀ ਜਿਹੜੀ ਉਹ ਚੱਲ ਚੁੱਕੀ ਆ। ਕੱਲ੍ਹ ਜਿਹੜੀ ਆਪਾਂ ਇਹਦੀ ਸਰਵਿਸ ਕਰਵਾ ਕੇ ਆਏ ਆ, ਟਾਇਰ ਵੀ ਆਪਾਂ ਚੇਂਜ ਕਰਵਾਤੇ ਨੇ ਤੇ ਹੋਰ ਕਾਫੀ ਕੰਮ, ਬੈਟਰੀ ਨਵੀਂ ਰਖਾਈ ਆ, ਕਾਰ ਦਾ ਆਪਾਂ ਕਾਫੀ ਕੰਮ ਕਰਵਾਇਆ ਇਹਨਾਂ ਦਿਨਾਂ 'ਚ। ਐਜ਼ ਯੂਜੂਅਲ ਆ ਚੁੱਕੇ ਆ NH 44 ਤੇ, ਜਿਹੜਾ ਸੀਗਾ ਪਹਿਲਾਂ 1 NH 1, Hindustan ਦਾ number 1 highway, Grand Trunk Road, Sher Shah Suri ਮਾਰਗ। ਤੇ ਇੱਥੋਂ ਹੀ ਆਪਣੀ ਤਕਰੀਬਨ ਹਰ ਜਰਨੀ ਸਟਾਰਟ ਹੁੰਦੀ ਆ, ਕਿਉਂਕਿ ਫਿਊਲ ਲੈਣਾ ਹੁੰਦਾ ਤਾਂ ਆਉਣਾ ਹੀ ਪੈਂਦਾ ਆ, ਅਦਰਵਾਈਜ਼ ਜ਼ਿਆਦਾਤਰ ਡੈਸਟੀਨੇਸ਼ਨਸ ਵੀ ਆਪਾਂ ਇੱਧਰ ਆਉਂਦੇ ਹੀ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸਰਵਿਸ ਰੋਡ ਰੋਂਗ ਸਾਈਡ ਜਾ ਕੇ ਤੇ ਫਿਰ ਮੇਨ ਹਾਈਵੇ ਤੇ ਜਿਹੜਾ ਉੱਤੇ ਆ ਉਹ ਜਾਵਾਂਗੇ। ਹੈਗਾ 5:30 ਹੋ ਚੁੱਕੇ ਨੇ, ਟੈਂਪਰੇਚਰ 10 ਡਿਗਰੀ ਆ ਦੋਸਤੋ ਬਾਹਰਲਾ ਤੇ ਵਿੱਚ ਆਪਾਂ ਟੈਂਪਰੇਚਰ 22 ਸੈੱਟ ਕੀਤਾ ਆ। ਹੀਟ ਬਹੁਤ ਜ਼ਿਆਦਾ ਇੱਕਦਮ ਕਰ ਦਿੰਦੀ ਹੈ, ਹੀਟ ਬੜੀ ਇਫੈਕਟਿਵ ਆ ਜਿਹੜੀ XUV ਦੀ ਆ ਤੇ ਬੜੀ ਜਲਦੀ ਕਰ ਦਿੰਦੀ ਆ। ਸੋ ਆਪਾਂ 22 ਤੇ ਸੈੱਟ ਕੀਤੀ ਆ। ਲਓ ਹੁਣ ਆਪਣੀ ਯਾਤਰਾ ਜਿਹੜੀ ਹੋ ਚੁੱਕੀ ਆ ਸ਼ੁਰੂ। ਗੋਬਿੰਦਗੜ੍ਹ 13, ਖੰਨਾ 20 ਤੇ ਅੰਮ੍ਰਿਤਸਰ ਪੂਰਾ ਦੋਸਤੋ ਇੱਥੋਂ ਨਾ ਆਪਣੇ 205 ਕਿਲੋਮੀਟਰ ਆ। ਤੇ ਤੁਹਾਨੂੰ ਮੈਂ ਦੱਸਦਾ ਜਿਹੜਾ ਫਤਿਹਗੜ੍ਹ ਸਾਹਿਬ ਆ ਸਿਰ ਹਿੰਦ, ਇਹ ਪੂਰਾ ਹਿੰਦੁਸਤਾਨ ਦਾ ਇਹਨੂੰ ਸਿਰ ਮੰਨਿਆ ਗਿਆ। ਇੱਥੋਂ ਜਿਹੜਾ ਲਾਹੌਰ ਆ, ਤਖਤ ਲਾਹੌਰ ਤੇ ਤਖਤ ਦਿੱਲੀ, ਦਿੱਲੀ ਤੇ ਲਾਹੌਰ ਇੱਥੋਂ ਬਿਲਕੁਲ ਇੱਕ ਸਮਾਨ ਨੇ। ਪੂਰੇ 252 ਕਿਲੋਮੀਟਰ ਇੱਥੋਂ ਲਾਹੌਰ ਆ, 252 ਕਿਲੋਮੀਟਰ ਹੀ ਇੱਥੋਂ ਦਿੱਲੀ ਆ। ਸੈਂਟਰ ਪੁਆਇੰਟ ਪੈਂਦਾ ਦਿੱਲੀ ਤੇ ਲਾਹੌਰ ਦਾ, ਇਸ ਕਰਕੇ ਇਹਨੂੰ ਕਿਹਾ ਗਿਆ ਸਰਹਿੰਦ। ਤੇ ਔਰੰਗਜ਼ੇਬ ਜਹਾਂਗੀਰ ਪਾਪੀ ਦਾ ਨਾਂ ਲਿਆ ਗਿਆ ਸਵੇਰੇ ਸਵੇਰੇ। ਇਹਨੇ ਇੱਥੇ ਹੈੱਡ ਆਫਿਸ ਬਣਾਏ ਹੋਏ ਸੀਗੇ ਸਰਹੰਦ ਦੇ ਵਿੱਚ ਤੇ ਹਿੰਦੁਸਤਾਨ ਦਾ ਪਹਿਲਾ ਏਸੀ ਵੀ ਇੱਥੇ ਬਣਵਾਇਆ ਸੀਗਾ ਇਸੇ ਲੜੀ ਦੇ ਤਹਿਤ। ਹੈੱਡ ਇਹ 52 ਕਿਲੋਮੀਟਰ ਦੇ ਵਿੱਚ ਕੁਛ ਕੋਹ ਦੱਸਦੇ ਸੀ, 10 ਕੋਹ, 20 ਕੋਹ, ਇੱਕ ਕੋਹ 'ਚ 4 ਕਿਲੋਮੀਟਰ ਹੁੰਦੇ ਨੇ ਤੇ ਕੋਹ ਲਾ ਲਿਓ ਕਿੰਨੇ ਹੋਏ। 52 ਕਿਲੋਮੀਟਰ ਦੇ ਵਿੱਚ ਸਰਹੰਦ ਵਸਿਆ ਵਾ ਸੀ, 52 ਕਿਲੋਮੀਟਰ ਦੇ ਵਿੱਚ ਐਡਾ ਵੱਡਾ ਸ਼ਹਿਰ ਸੀ। ਫਿਰ ਬੰਦਾ ਸਿੰਘ ਬਹਾਦਰ ਨੇ, ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਆ ਕੇ ਵਜੀਦੇ ਨੂੰ ਜਿਹੜਾ ਉਹ ਸਬਕ ਸਿਖਾਇਆ ਤੇ ਪਾਪੀ ਕੁੱਤੇ ਨੂੰ ਮੌਤ ਦੇ ਘਾਟ ਉਤਾਰਿਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜਿਹੜਾ ਬਦਲਾ ਲਿਆ। ਤੇ 52 ਕਿਲੋਮੀਟਰ ਦੇ ਵਿੱਚ ਜਿਹੜੀ ਫੈਲੀ ਸਰਹੰਦ ਸੀਗੀ, ਇਹਨੂੰ ਢਹਿ ਢੇਰੀ ਕੀਤਾ, ਇੱਟ ਨਾਲ ਇੱਟ ਖੜਕਾਈ, ਪਰ ਕਿਸੇ ਵੀ ਉਸ ਟਾਈਮ ਦੇ ਮੁਗਲਾਂ ਵੱਲੋਂ ਬਣਾਈ ਕੋਈ ਵੀ ਧਾਰਮਿਕ ਇਮਾਰਤ ਉਹਨੂੰ ਨੁਕਸਾਨ ਨਹੀਂ ਪਹੁੰਚਾਇਆ ਤੇ ਵਜੀਦੇ ਦੀ ਘਰ ਵਾਲੀ ਤੇ ਬੱਚਿਆਂ ਤੱਕ ਨੂੰ ਸੁਰੱਖਿਅਤ ਦਿੱਲੀ ਪਹੁੰਚਾਇਆ। ਇਹ ਸੀਗਾ ਕਿਰਦਾਰ ਸਿੱਖ ਯੋਧਿਆਂ ਦਾ, ਸਿੱਖ ਰਾਜ ਦਾ, ਸਿੱਖ ਰਾਜ ਦੇ ਜਰਨੈਲਾਂ ਦਾ। ਸੋ ਚੱਲਦੇ ਹਾਂ ਹੁਣ ਹਰਿਮੰਦਰ ਸਾਹਿਬ ਦੇ ਵੱਲ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ। ਆ ਦੇਖੋ 00 ਤੇ ਬਚਾਅ ਹੋਇਆ ਇੱਥੇ, ਇਹਨੂੰ ਪਤਾ ਨਹੀਂ ਲੱਗਿਆ ਬੱਸ ਵਾਲੇ ਨੂੰ, ਅਨੀਂਦੇ ਹੁੰਦੇ ਨੇ ਸਵੇਰ ਦੇ। ਹਾਂਜੀ ਦੋਸਤੋ, ਆਪਾਂ ਸਮਰਾਲੇ ਪਹੁੰਚ ਗਏ ਹਾਂ। ਵੈਸੇ ਤਾਂ ਜਦੋਂ ਖੰਨੇੋਂ ਮੇਨ ਜੀਟੀ ਰੋਡ ਛੱਡ ਕੇ ਸਮਰਾਲੇ ਵੱਲ ਹੋਏ ਸੀ ਉਦੋਂ ਅਪਡੇਟ ਦੇਣੀ ਸੀਗੀ, ਪਰ ਥੋੜਾ ਬਿਜ਼ੀ ਸੀਗੇ। ਸਮਰਾਲੇ ਹੁਣ ਆਪਾਂ ਕਿਉਂ ਆਏ, ਜਦ ਕਿ ਆਪਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਸਿੱਧਾ ਅੰਮ੍ਰਿਤਸਰ ਔਨ ਰੋਡ ਆ, ਜੀਟੀ ਰੋਡ ਜਾਣਾ ਸਿੱਧਾ ਡਾਇਰੈਕਟ ਆ ਨਾ। ਹੁਣ ਆਪਾਂ ਬਾਇਆ ਲੁਧਿਆਣਾ ਜਾਵਾਂਗੇ। ਆਏ ਕਿਉਂ? ਕਿਉਂਕਿ ਨਾਲ ਰਿਸ਼ਤੇਦਾਰ ਆਪਣੇ ਮਾਮਾ ਜੀ ਹੋਣੀ ਜਾ ਰਹੇ ਨੇ ਰਾਜਸਥਾਨ ਟੂਰ ਜਿਹੜਾ ਪੈਣੋਂ ਰਹਿ ਗਿਆ, ਉਸ ਦੇ ਵਿੱਚ ਤੁਸੀਂ ਇੰਟਰੋਡਿਊਸ ਹੋ ਜਾਣਾ ਸੀ ਮਾਮਾ ਜੀ ਉਹਨਾਂ ਨਾਲ। ਚਲੋ ਅੱਜ ਹੋ ਜਾਓਗੇ, ਉਹਨਾਂ ਨੂੰ ਪਿਕ ਕਰਨਾ ਸਮਰਾਲੇ ਤੋਂ, ਇਸ ਕਰਕੇ ਆਪਾਂ ਬਾਇਆ ਸਮਰਾਲਾ ਹੋ ਕੇ ਜਾ ਰਹੇ ਹਾਂ ਹਰਿਮੰਦਰ ਸਾਹਿਬ। 7:30 ਹੋ ਚੁੱਕੇ ਨੇ ਤੇ ਆਪਾਂ ਨੇ ਜਲੰਧਰ ਜਿਹੜਾ ਕ੍ਰਾਸ ਕਰ ਲਿਆ ਆ। ਧੁੰਦ ਜਿਹੜੀ ਮੋਡਰੇਟ ਆ, ਜ਼ਿਆਦਾ ਨਹੀਂ ਆਈ ਹੈਗੀ। ਆਪਾਂ ਨੂੰ ਇੱਥੋਂ 1 ਘੰਟੇ ਦਾ ਜਿਹੜੀ ਸਫ਼ਰ ਆ ਹੋਰ ਰਹਿ ਗਿਆ। ਦਰਬਾਰ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਜਿਹੜੇ ਪਰਸਨ ਆ, ਉਹ ਆਪਾਂ ਜਾ ਰਹੇ ਹਾਂ। ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿਵੇਂ ਦੱਸਿਆ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ। ਤੇ ਕਰੂਜ਼ ਕਰ ਰਹੇ ਹਾਂ ਅਸੀਂ 80 ਤੋਂ ਲੈ ਕੇ 100 ਦੇ ਵਿੱਚ, ਤੇ ਕਾਰ ਜਿਹੜੀ ਮਾਈਲੇਜ ਆ ਉਹ ਦੇ ਰਹੀ ਆ 17 ਦੀ।
18 ਦੀ 17।
ਤੁਸੀਂ ਦੇਖ ਰਹੇ ਹੋ 17 ਤੋਂ 18 ਦੀ ਮਾਈਲੇਜ ਹੋ ਗਈ। ਜਿਹੜੇ ਆਪਾਂ ਟਾਇਰ ਚੇਂਜ ਕਰਵਾਏ ਨੇ, ਇੰਨਾ ਫਰਕ ਪੈ ਗਿਆ। ਨਹੀਂ, ਬਿਲਕੁਲ ਵੀ ਪਹਿਲਾਂ 11 12 ਤੋਂ ਮਾਈਲੇਜ ਜਿਹੜੀ ਵੱਧਦੀ ਨਹੀਂ ਸੀਗੀ। ਏਜੰਸੀ ਵਾਲੇ ਵੀ ਰੀਜ਼ਨ ਦੱਸ ਨਹੀਂ ਸੀਗੇ ਪਾਉਂਦੇ ਹਨਾ, ਤੇ ਟਾਇਰ ਚੇਂਜ ਦਾ ਸਾਰਾ ਚੱਕਰ ਸੀਗਾ। ਇੰਜਣ ਵਰਕ ਜ਼ਿਆਦਾ ਕਰਦਾ ਸੀ ਤੇ ਜਿਹੜੀ ਕਾਰ ਆ ਉਹ ਘੱਟ ਚੱਲਦੀ ਸੀ ਹਨਾ, ਤੇ ਇਸ ਕਰਕੇ ਜਿਹੜੀ ਮਾਈਲੇਜ ਆ ਉਹ ਨੀਚੇ ਆ ਗਈ ਸੀਗੀ। ਲਦਾਖ ਟੂਰ ਨੂੰ ਇਹਦਾ ਰੀਜ਼ਨ ਦੱਸੀ ਜਾਂਦੇ ਸੀ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਜਿਹੜੇ ਦਿਨ ਚੱਲ ਰਹੇ ਨੇ, ਦੱਸਿਆ ਮੈਂ ਸਟਾਰਟਿੰਗ ਦੇ ਵਿੱਚ। ਇਸ ਕਰਕੇ ਪੰਜਾਬ ਤੋਂ, ਇੰਡੀਆ ਤੋਂ ਤੇ ਹੋਰ ਦੇਸ਼ਾਂ ਤੋਂ ਜਿਹੜੀ ਸੰਗਤ ਆ ਉਹ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਪਹੁੰਚ ਰਹੀ ਹੈ। ਇਸ ਕਰਕੇ ਹੋ ਸਕਦਾ ਹਰਿਮੰਦਰ ਸਾਹਿਬ ਜਿਹੜੀ ਸੰਗਤ ਆ ਘੱਟ ਹੋਵੇ ਹਨਾ, ਠੰਡ ਵੀ ਜ਼ਿਆਦਾ ਆ। ਤੇ ਚੱਲ ਕੇ ਅੱਜ ਦੇਖਦੇ ਆ, ਚੱਲਦੇ ਆ ਦਰਬਾਰ ਸਾਹਿਬ। ਦੋਸਤੋ, ਐਕਸਪੀਡੀਸ਼ਨ ਫੈਮਿਲੀ
ਆਹ ਮੇਨ ਗੇਟ ਅਜੇ ਤੱਕ ਹਾਈਵੇ ਤੇ ਤੁਸੀਂ ਪਹਿਲਾਂ ਹੀ ਗਲਤ ਮੁੜ ਗਏ ਬਾਬਾ ਜੀ।
ਹੋਰ ਹਰ
ਇੱਥੋਂ ਚੜ੍ਹਨਾ ਪੁਲ, ਫੇਰ ਉੱਤਰ ਕੇ ਮੁੜਨਾ ਆਪਾਂ ਨੇ ਦਰਬਾਰ ਸਾਹਿਬ।
ਹਾਂਜੀ, ਮੇਨ ਗੇਟ ਹਰਿਮੰਦਰ ਸਾਹਿਬ ਤੋਂ
ਤੁਸੀਂ ਹੋ ਗਿਆ।
ਨਹੀਂ, ਮੈਂ ਤਾਂ ਕੋਲ ਸੀਗਾ ਵੀ ਪੁਲ ਚੜ੍ਹਨਾ ਆਪਾਂ ਸ਼ਹਿਰ ਵਾਲਾ।
ਐਂਟਰ ਹੋ ਚੁੱਕੇ ਆ। ਦਰਬਾਰ ਸਾਹਿਬ ਸ਼ਹਿਰ ਐਂਟਰੈਂਸ ਦੇ ਉੱਤੇ ਬਹੁਤ ਸੋਹਣੇ ਇਹ ਜਿਹੜੇ ਗੇਟ ਆ ਉਹ ਬਣੇ ਹੋਏ ਆ। ਤੇ ਆਪਾਂ ਹੁਣ ਫਲਾਈਓਵਰ ਲੈ ਕੇ ਸਿੱਧਾ ਜਿਹੜੀ ਪਾਰਕਿੰਗ ਆ ਉਹ 'ਚ ਜਾਵਾਂਗੇ।
ਇਹ ਵੀ ਕਹੋ, ਪਹਿਲਾਂ ਅਸੀਂ ਰੌਂਗ ਟਰਨ ਹੋ ਗਏ ਸੀ।
ਪਹਿਲਾਂ ਅਸੀਂ ਥੋੜਾ ਜਿਹਾ ਗੂਗਲ ਵੀ ਸਿੱਧਾ ਦੱਸ ਰਹੀ ਸੀ, ਆਦਿ ਵੀ ਕਹਿ ਰਿਹਾ ਸੀ, ਅਸੀਂ ਫੇਰ ਵੀ ਫਲਾਈਓਵਰ ਹੋ ਕੇ ਪਠਾਨਕੋਟ ਵੱਲ ਨੂੰ ਹੋ ਲਏ ਸੀ।
ਮੈਂ ਪਤਾ ਕੀ ਕਹਿਣਾ ਜੀ, ਆਹ ਮੇਨ ਗੇਟ ਤੋਂ ਪਾਰ ਕਰ ਗਏ।
ਸਿਆਣਿਆਂ ਦੀ ਕੌਣ ਸੁਣ
ਆਦਿ ਕਹਿੰਦਾ ਸਿਆਣਿਆਂ ਦੀ ਕੌਣ ਸੁਣਦਾ ਆ। ਸੁਣਾ ਦੱਸ ਵੀ ਆਦਿ, ਸਿਆਣਿਆਂ ਦੀ ਕੌਣ ਸੁਣਦਾ?
ਕੋਈ ਵੀ ਨਿਆਣਿਆਂ ਦੀ ਕੌਣ ਸੁਣਦਾ?
ਕਹਿੰਦਾ ਨਿਆਣਿਆਂ ਦੀ ਕੌਣ ਸੁਣਦਾ?
ਨਿਆਣਿਆਂ ਦੀ ਕੌਣ ਸੁਣਦਾ?
ਹਾਂ,
ਆਪਣੇ ਤੋਂ ਬਾਅਦ ਲੱਭਦਾ ਕੋਈ ਤੇ ਮਤਲਬ ਦਾ ਫਰਜ਼
ਚਲੋ ਜੀ, ਅੱਜ ਜਲਦੀ ਫਿਰ ਆਪਾਂ ਕਰਦੇ ਹਾਂ ਦਰਸ਼ਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਨਗਰੀ।
ਆਪਾਂ ਪੁਲ ਚੜ੍ਹ ਕੇ
ਹਾਂਜੀ, ਐਕਸਪੀਡੀਸ਼ਨ ਫੈਮਿਲੀ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ।
ਆ ਜਾ।
ਰਸ਼ ਵੈਸੇ ਤਾਂ ਘੱਟ ਸੀਗਾ, ਪਰ ਪਾਰਕਿੰਗ ਫਿਰ ਵੀ ਸਾਨੂੰ ਉੱਪਰ ਛੱਤ ਤੇ ਮਿਲੀ ਆ, ਥੱਲੇ ਫੁੱਲ ਸੀਗਾ ਹਨਾ। ਮਾਮਾ ਜੀ ਉਹਨਾਂ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮਾਮਾ ਜੀ ਨੇ ਇਹਨੂੰ ਮੌਕੇ ਦੇ ਉੱਤੇ ਆ ਕੇ ਸਾਨੂੰ ਓਕੇ ਕੀਤਾ ਜਾਣ ਲਈ। ਅਸੀਂ ਰਾਤ ਪੁੱਛਿਆ ਸੀ
ਦਰਸ਼ਨ ਕਰਾ ਦੇਣਾ ਇਤਨਾ ਥੋੜਾ ਕਰਾ।
ਮਾਮਾ ਜੀ ਦੇ ਬਹਾਨੇ ਨਾਲ, ਦੇਖ ਲਓ ਅਸੀਂ ਵੀ ਦਰਸ਼ਨ ਕਰ ਲਏ। ਮਾਮਾ ਜੀ ਨੇ ਪ੍ਰੋਗਰਾਮ ਜਿਹੜਾ ਅਰੇਂਜ ਕੀਤਾ ਆ।
ਲੱਗਦਾ ਜੱਟ ਮਾਮਾ ਬਣਾਏਗਾ ਹੁਣ।
ਹਾਂਜੀ, ਇਹ ਸਹੀ ਗੱਲ ਆ। ETP family ਦੇ ਜਗਤ ਮਾਮਾ ਜੀ ਨੇ, ਜਿੰਨੇ ਵੀ ਬਲੌਗ ਹੋਣਗੇ ਫਿਕਸ ਮਾਮਾ ਜੀ। ਹਜੇ ਤਾਂ ਆਪਣਾ ਰਾਜਸਥਾਨ ਬਲੌਗ ਪੈਣਾ ਰਹਿ ਗਿਆ, ਨਹੀਂ ਤੁਸੀਂ ਪਹਿਲਾਂ ਹੀ ਇੰਟਰੋਡਿਊਸ ਹੋਣਾ ਸੀ ਮਾਮਾ ਜੀ ਤੋਂ, ਉਹ ਬਲੌਗ ਵਿੱਚ ਰਹਿ ਗਿਆ ਜੀ।
ਹਾਂ, ਉਹਦੇ ਚ ਦੋ ਦੋ ਮਾਮਿਆਂ ਨਾਲ ਇੰਟਰੋਡਿਊਸ ਹੋਣਾ। ਦੋ ਮਾਮਿਆਂ ਨਾਲ ਇੰਟਰੋਡਿਊਸ ਹੋਣਾ।
8:45 ਹੋ ਚੁੱਕੇ ਨੇ ਦੋਸਤੋ, 8:45 ਵਜੇ ਹਰਿਮੰਦਰ ਸਾਹਿਬ ਪਹੁੰਚ ਗਏ ਆ। ਚੱਲੇ ਸੀ ਆਪਾਂ 5:30, 6:30, 7:30, 8:30, 3 ਘੰਟਿਆਂ ਦੇ ਵਿੱਚ ਦਰਬਾਰ ਸਾਹਿਬ ਪਹੁੰਚ ਗਏ ਤੇ 80 ਤੇ ਹੀ ਆਪਾਂ ਕਰੂਜ਼ ਕੀਤਾ, 80 ਕਿਲੋਮੀਟਰ ਪਰ ਆਰ। ਤੇ ਉਸ ਦੇ ਕਰੂਜ਼ ਕਰਕੇ ਆਪਾਂ ਬੜੇ ਆਰਾਮ ਨਾਲ 3 ਘੰਟਿਆਂ 'ਚ ਦਰਬਾਰ ਸਾਹਿਬ ਪਹੁੰਚ ਗਏ ਹਾਂ, ਜਿਹੜਾ ਆਪਾਂ ਵਿੱਚ ਦੀ ਵਾਇਆ ਸਮਰਾਲਾ ਆਏ ਹਾਂ ਹਨਾ। ਤੇ ਚਲੋ ਫਿਰ ਕਰਦੇ ਹਾਂ ਦਰਸ਼ਨ। ਦੇਖ ਰਹੇ ਹੋ ਸਾਹਮਣੇ ਸਾਰਾਗੜ੍ਹੀ ਸਰਾਏ, ਆਪਣੇ ਜਿਹੜੇ 21 ਸਿੱਖਾਂ ਨੇ ਸਾਰਾਗੜ੍ਹੀ ਬੈਟਲ ਜਿਹੜੀ ਲੜੀ ਸੀ ਕੇਸਰੀ ਮੂਵੀ ਵਾਲੀ ਹਨਾ, ਉਹਦੀ ਯਾਦ ਦੇ ਵਿੱਚ ਇਹ ਬਣਾਈ ਵੀ ਆ। ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਲਾਲ ਸਟੈਚੂ ਤੇ ਸਾਰਾ ਦਰਬਾਰ ਸਾਹਿਬ ਕੰਪਲੈਕਸ ਜਿਹੜਾ ਕੋਰੀਡੋਰ ਆ ਉਹ ਸਟਾਰਟ ਹੋ ਗਿਆ। ਜਿੰਨਾ ਵੀ ਆਪਾਂ ਨੇ ਸਾਰਾ ਦੇਖਿਆ ਹੀ ਆ ਵੀ ਇਹ ਓਲਡ ਜਿਹੜੀ ਇਹਦੀ ਦੇਖਾ ਦਿੱਤੀ ਗਈ ਆ। ਲਗਭਗ ਉਰੇ ਆ ਕੇ ਐਵੇਂ ਫੀਲ ਹੁੰਦਾ, ਸੌਰੀ ਐਵੇਂ ਕਹਿ ਰਿਹਾ, ਜਿਵੇਂ ਜੈਪੁਰ ਦੀ ਮਾਰਕੀਟ ਸਟਾਰਟ ਹੁੰਦੀ ਆ ਨਾ, ਡਿੱਟੋ ਇਸੇ ਉਹਦੇ ਵਿੱਚ ਜਿਹੜਾ ਜੈਪੁਰ ਦੀ ਮਾਰਕੀਟ ਆ ਉਹਨੂੰ ਡਿਜ਼ਾਈਨ ਕੀਤਾ ਗਿਆ ਆ ਓਲਡ ਲੁੱਕ ਦੇ ਵਿੱਚ। ਤੇ ਤੁਸੀਂ ਜਲਦੀ ਇਹਦੇ ਨਾਲ ਹੀ ਰਾਜਸਥਾਨ ਜਿਹੜਾ ਵਲੌਗਸ ਨੇ ਉਹ ਵੀ ਦੇਖਣ ਲਈ ਐਕਸਪੀਡੀਸ਼ਨ ਰਾਜਸਥਾਨ ਸਟਾਰਟ ਹੋ ਜਾਣੀ ਆ ਨਾਲ ਹੀ। ਦਰਬਾਰ ਸਾਹਿਬ ਤੋਂ ਨਤਮਸਤਕ ਹੋ ਕੇ ਆਪਾਂ ਨੇ ਫਿਰ ਜਿਹੜਾ ਐਕਸਪੀਡੀਸ਼ਨ ਰਾਜਸਥਾਨ ਸਟਾਰਟ ਕਰਨੀ ਆ, ਆਲ ਓਵਰ ਰਾਜਸਥਾਨ ਕਵਰ ਕਰਾਂਗੇ। ਕੱਲ ਤੋਂ ਆਪਣਾ ਉਹ ਵੀ ਸਟਾਰਟ ਹੋ ਜਾ ਰਿਹਾ ਆ। ਦੇਖਦੇ ਆ ਸੰਗਤ ਉਰੇ ਤਾਂ ਬਹੁਤ, ਇਹ ਕਹਿ ਸਕਦੇ ਆ ਵੀ ਨਾ ਬਰਾਬਰ ਹੀ ਜਿੰਨੀ ਸੰਗਤ ਅਜੇ ਹੈਗੀ ਆ। ਠੰਡ ਆ ਤੇ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, ਇਸ ਕਰਕੇ ਜਿਹੜੀ ਸੰਗਤ ਆ ਸਾਰੀ ਉਧਰ ਦਰਸ਼ਨਾਂ ਲਈ ਜਾ ਰਹੀ ਆ ਨਤਮਸਤਕ ਹੋਣ ਦੇ ਲਈ। ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਜਲਿਆਂਵਾਲਾ ਬਾਗ ਜਿੱਥੇ ਜਨਰਲ ਡਾਇਰ ਨੇ ਹਜ਼ਾਰਾਂ ਹਿੰਦੁਸਤਾਨੀਆਂ ਨੂੰ ਮੌਤ ਦੇ ਘਾਟ ਉਤਾਰਿਆ। ਇੱਕ ਛੋਟਾ ਦਰਵਾਜ਼ਾ ਇੱਥੇ ਜਿਸ ਦੇ ਵਿੱਚ ਦੀ ਪੂਰੇ ਬਾਗ ਦੇ ਵਿੱਚ ਇਕੱਤਰ ਹੋਏ 13 ਅਪ੍ਰੈਲ 1919 ਨੂੰ ਜਿਹੜਾ ਇਕੱਠ ਹੋਇਆ, ਸਾਰੇ ਇਕੱਠ ਦੇ ਉੱਤੇ ਗੋਲੀਬਾਰੀ ਕਰਕੇ ਹਜ਼ਾਰਾਂ ਹਿੰਦੁਸਤਾਨੀਆਂ ਨੂੰ ਸ਼ਹੀਦ ਕੀਤਾ ਗਿਆ, ਜਿਸ ਦਾ ਸਰਦਾਰ ਊਧਮ ਸਿੰਘ ਦੇ ਦਿਲ ਦੇ ਉੱਤੇ ਗਹਿਰਾ ਪ੍ਰਭਾਵ ਪਿਆ ਤੇ ਸਰਦਾਰ ਊਧਮ ਸਿੰਘ ਨੇ ਇੰਗਲੈਂਡ ਜਾ ਕੇ ਜਨਰਲ ਓਡਵਾਇਰ ਨੂੰ ਜਿਹੜਾ ਸੀ ਉਹਨਾਂ ਦੀ ਪਾਰਲੀਮੈਂਟ ਦੇ ਵਿੱਚੋਂ ਵਿੱਚ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਕੇ ਬਦਲਾ ਲਿਆ। ਤੇ ਇੱਥੇ ਚਾਰ ਕੌਮਾਂ ਸ਼ਹੀਦ ਹੋਈਆਂ, ਹਿੰਦੂ ਸ਼ਹੀਦ ਹੋਏ, ਸਿੱਖ ਸ਼ਹੀਦ ਹੋਏ, ਮੁਸਲਮਾਨ ਸ਼ਹੀਦ ਹੋਏ, ਬੋਧੀ ਜੈਨੀ ਵੀ ਸ਼ਹੀਦ ਹੋਏ। ਪਰ ਜੇ ਬਦਲਾ ਲਿਆ ਜਾ ਕੇ ਇੰਗਲੈਂਡ ਤਾਂ ਸਰਦਾਰ ਊਧਮ ਸਿੰਘ ਨੇ ਲਿਆ। ਸਾਰੀਆਂ ਕੌਮਾਂ ਦੇ ਜਿਹੜੇ ਬਸ਼ਿੰਦੇ ਸੀ ਉਹ ਇੱਥੇ ਸ਼ਹਾਦਤ ਪਾਉਂਦੇ ਨੇ, ਪਰ ਸ਼ਹੀਦ ਊਧਮ ਸਿੰਘ ਜਾ ਕੇ ਪੂਰੇ ਹਿੰਦੁਸਤਾਨ ਦੀ ਸਾਰੀਆਂ ਕੌਮਾਂ ਦਾ ਜਿਹੜਾ ਬਦਲਾ ਆ ਉਹ ਲੈਂਦੇ ਨੇ। ਇੱਥੇ ਮੰਦਿਰ, ਸ਼ਨੀ ਦੇ ਮੰਦਿਰ ਦਰਬਾਰ ਸਾਹਿਬ ਕੰਪਲੈਕਸ ਦੇ ਨਾਲ ਹੀ ਇਹ ਜਿਹੜਾ ਨਵਾਂ ਕੋਰੀਡੋਰ ਇੱਥੇ ਮੂਹਰੇ ਬਣਾਇਆ ਗਿਆ ਆ। ਅੰਡਰਗਰਾਉਂਡ ਵੀ ਕਾਫੀ ਜਗ੍ਹਾ ਤੇ ਇੱਥੇ ਪੂਰਾ ਸੰਗਮਰਮਰ ਦਾ ਜਿਹੜਾ ਬਣਾਇਆ। ਸਭ ਤੋਂ ਪਹਿਲਾਂ ਜਿਹੜੇ ਜੋੜੇ ਜਮ੍ਹਾਂ ਕਰਵਾਵਾਂਗੇ ਆਪਾਂ। ਵਾਸ਼ਰੂਮ ਯੂਜ਼ ਕਰਨਾ ਉਧਰ।
ਕਿਸੇ ਤਰ੍ਹਾਂ ਦੀ ਘਟਨਾ ਵਾਪਰਨ ਅਤੇ ਮੁਸ਼ਕਲ ਆਉਣ 'ਤੇ ਸਹਾਇਤਾ ਪ੍ਰਾਪਤ ਕਰਨ ਦੇ ਲਈ ਪਰਕਰਮਾ ਦੇ ਅੰਦਰ ਜ਼ਰੂਰੀ ਕਮਰਾ ਨੰਬਰ ਨਿਗਾਹ ਅਤੇ ਸਮੱਸਿਆ ਵਿੱਚ ਸੰਪਰਕ ਕਰੋ।
ਸੇਵਾਦਾਰਾਂ ਨੂੰ ਮਰਿਆਦਾ ਬਾਰੇ ਜਾਣਕਾਰੀ ਦੇਣੀ ਲਾਜ਼ਮੀ ਹੁੰਦੀ ਹੈ। ਜਿਨ੍ਹਾਂ ਨੇ ਲੋਕ ਗੁਰਦੁਆਰੇ ਦੀ ਮਰਿਆਦਾ ਨੂੰ ਜਾਣੂ
ਵਾਹਿਗੁਰੂ। ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਤੇ ਕੁਝ ਪੰਜ ਕਿਲੋ ਸਬਜ਼ੀ ਚਾਹੀਦੀ ਸੀ।
ਦੀਨ ਦਿਆਲ ਭਰੋਸੇ ਤੇਰੇ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਤੇਰੀ ਮਿਹਰ ਦੀ ਆਸ ਹੈ ਲਾਰਡ। Here I am, please. ਬੁੰਗਾ ਰਾਮਗੜੀਆ, ਬੁੰਗਿਆਂ ਦਾ ਨਵੀਨੀਕਰਨ ਕਾਫੀ ਦੇਰ ਪਹਿਲਾਂ ਹੋ ਚੁੱਕਿਆ ਹੈ। ਤੇ ਇਹ ਜਿਹੜੀ ਇਮਾਰਤ ਦੇਖ ਰਹੇ ਆ, ਇੱਥੇ ਜੱਸਾ ਸਿੰਘ ਰਾਮਗੜੀਆ ਜਿਹੜਾ ਸੀਗਾ ਪ੍ਰੇਰਨਾ ਦਿਆ ਕਰਦੇ ਸੀ ਆਪਣੀਆਂ ਮਿਸਲਾਂ ਦੇ ਜਿੰਨੇ ਹੋਰ ਸਰਦਾਰ ਨੇ। ਇੱਥੇ ਇੱਕ ਕਮਰਾ ਬਣਿਆ, ਅੰਦਰ ਬੋਰਡ ਵੀ ਲੱਗਿਆ। ਤੇ ਇੱਥੇ ਹੀ ਉਹ ਭੋਰਾ ਸਾਹਿਬ ਨੇ, ਜਿਹੜੇ ਭੋਰਾ ਸਾਹਿਬ ਦੇ ਬਾਰੇ ਜਿਹੜਾ ਸੀ ਉਦੋਂ ਗੱਲ ਚੱਲਦੀ ਸੀ ਪਿਛਲੇ ਦਿਨਾਂ ਦੇ ਵਿੱਚ। ਵਾਹਿਗੁਰੂ। ਦੁੱਖ ਭੰਜਨੀ ਬੇਰੀ ਦੇ ਕੋਲ ਬਿਲਕੁਲ ਲਾਗੇ ਆ ਇਹ ਸਥਾਨ 68 ਤੀਰਥ। ਇਹ ਦਰਬਾਰ ਸਾਹਿਬ ਦੇ ਉੱਪਰ ਜਿਹੜਾ ਨਿਸ਼ਾਨ ਸਾਹਿਬ ਦੇਖਦੇ ਹੋ, ਇਹ ਮਾਤਾ ਜੀ ਨੇ ਭਾਈ ਮਨੀ ਸਿੰਘ ਜੀ ਦੇ ਕੋਲ ਇੱਥੇ ਹਰਿਮੰਦਰ ਸਾਹਿਬ ਭੇਜੇ ਸੀ, ਜਿੱਥੋਂ ਤੱਕ ਮੈਨੂੰ ਇਤਿਹਾਸ ਦਾ ਪਤਾ। ਜੇ ਕੋਈ ਗਲਤੀ ਹੋਵੇ ਮਾਫ ਕਰਨਾ, ਤੁਸੀਂ ਕਰੈਕਟ ਕਰਨਾ। ਇਹ ਨਿਸ਼ਾਨ ਸਾਹਿਬ ਫਿਰ ਉਦੋਂ ਇੱਥੇ ਲਗਾਇਆ ਗਿਆ ਜੋ ਮਾਤਾ ਜੀ ਨੇ ਭਾਈ ਮਨੀ ਸਿੰਘ ਜੀ ਦੇ ਕੋਲ ਇੱਥੇ ਭੇਜੇ ਸੀ ਹਰਿਮੰਦਰ ਸਾਹਿਬ। ਇਹ ਬਾਹੀ ਆ ਗਈ ਬਾਬਾ ਦੀਪ ਸਿੰਘ ਜੀ ਵਾਲੀ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਜਿਹੜਾ ਸੀਸ ਸੀਗਾ ਉਹ ਭੇਟ ਕੀਤਾ ਸੀਗਾ ਆ ਕੇ ਬਾਬਾ ਦੀਪ ਸਿੰਘ ਜੀ ਸ਼ਹੀਦ।
ਦੁੱਖ ਭੰਜਣੀ ਬੇਰੀ ਤੇ ਰਾਮਦਾਸ ਸਾਹਿਬ ਜੀ ਦਾ ਘਰ, ਗੁਰੂ ਰਾਮਦਾਸ ਸਾਹਿਬ ਜੀ ਦਾ ਦਰ, ਜਿੱਥੇ ਅਸੀਂ ਸਾਰੇ ਮੰਗਤੇ ਬਣ ਕੇ ਪਹੁੰਚੇ ਸ਼ਹੀਦ। ਇੱਥੇ ਬਾਬਾ ਦੀਪ ਸਿੰਘ ਜੀ ਨੇ ਜਿਹੜਾ ਆਪਣਾ ਸੀਸ ਆ ਉਹ ਭੇਟ ਕੀਤਾ ਸੀ। ਅਰਦਾਸ ਦੇ ਵਿੱਚ ਦੋਨੇ ਪੈਰ ਜੋੜ ਕੇ ਐ ਇਹ ਰਿਸਪੈਕਟ ਆ ਮਹਾਰਾਜ ਦੀ।
ਫੇਰ ਚੜਾਇਆ ਵੀ ਆ ਤੈਨੂੰ ਫੇਰ ਕਿੱਦਾਂ ਗੱਲ ਏਦਾਂ ਖੜੀ ਦਾ ਬਸ ਤੂੰ।
ਆਪਣੇ ਟੀਚਰ ਸਾਹਮਣੇ ਵੀ ਐਵੇਂ ਖੜਦਾ, ਪ੍ਰਿੰਸੀਪਲ ਸਾਹਮਣੇ ਵੀ ਟੱਪਦਾ ਰਹਿੰਦਾ। ਇਹ ਸਾਰੀ ਦੁਨੀਆ ਦੇ ਪ੍ਰਿੰਸੀਪਲ ਨੇ।
ਇਹ ਸਾਵਧਾਨ ਕੀ ਕਹਿੰਦੇ ਨੇ?
ਸਾਵਧਾਨ, ਅਟੈਂਸ਼ਨ
ਟੈਨਸ਼ਨ ਇਹ ਵੀ ਮੈਂ ਖਾਣਾ ਹੁੰਦਾ।
ਬਾਬਾ ਜੀ ਨੇ ਆਪੇ ਜਾਣਾ।
ਹੈ।
ਬਾਬਾ ਦੀਪ ਸਿੰਘ ਜੀ ਤੁਸੀਂ ਮਨ 'ਚ ਸੋਚ ਕੇ ਨਹੀਂ ਆਏ ਸੀਗੇ ਤੇ ਭੀੜ ਆ ਗਈ।
ਹਾਂ ਬਿਲਕੁਲ,
ਇੱਕ ਸਲਿੱਪ।
ਮਨ ਹੀ ਨਹੀਂ ਭਰਦਾ ਹੈਗਾ, ਮਨ ਨਹੀਂ ਭਰਦਾ। ਸਾਧ ਸੰਗਤ ਜੀ, ਐਕਸਪੀਡੀਸ਼ਨ ਫੈਮਿਲੀ, ਦਰਸ਼ਨ ਕਰੀ ਜਾਓ, ਕਰੀ ਜਾਓ, ਕਰੀ ਜਾਓ, ਮਨ ਨਹੀਂ ਭਰਦਾ ਹੈਗਾ, ਮਨ ਨਹੀਂ ਭਰਦਾ ਹੈਗਾ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਗੁਰੂ ਪਾਸ ਪਾਰਸ ਹੈ, ਅਸੀਂ ਜੀਵ ਲੋਹਾ ਹਾਂ, ਜਿਵੇਂ ਲੋਹਾ ਪਾਰਸ ਨੂੰ ਮਿਲ ਕੇ ਸੋਨਾ ਹੋ ਜਾਂਦਾ ਹੈ। ਕਿੰਨਾ ਸੋਹਣੇ ਸ਼ਬਦ ਆਏ ਨੇ ਅੱਜ, ਤੁਰਨ ਲੱਗੇ ਵੀ ਐਵੇਂ ਸ਼ਬਦ ਆਏ ਸੀਗੇ। ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਝੂਲ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਅੱਗੇ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਇਹ ਜਿਹੜਾ ਪਿੱਲਰ ਤੁਸੀਂ ਆ ਦੇਖ ਰਹੇ ਹੋ, ਇਹ ਜਦੋਂ ਫਸਟ ਟਾਈਮ ਲਾਈਟ ਆਈ ਸੀ ਦਰਬਾਰ ਸਾਹਿਬ, ਨਾਭੇ ਵਾਲੇ ਰਾਜੇ ਨੇ ਜਿਹੜੀ ਸੇਵਾ ਕਰਵਾਈ ਸੀ, ਤੇ ਉਦੋਂ ਤੱਕ ਕਿਹਾ ਸੀ ਕਿ ਮੈਂ ਲਾਈਟ ਨਹੀਂ ਲੈਣੀ ਜਦੋਂ ਤੱਕ ਦਰਬਾਰ ਸਾਹਿਬ ਲਾਈਟ ਨਹੀਂ ਆ ਜਾਂਦੀ। ਤਾਂ ਇਹ ਉਸ ਵੇਲੇ ਦੇ ਖੰਭੇ ਨੇ। ਅੱਜ ਹੁਣ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਪਿੱਛੋਂ ਲੈ ਕੇ ਉੱਥੋਂ, ਤੇ ਇੱਥੇ ਨਾਲ ਦੀ ਨਾਲ ਇੱਥੇ ਜਿਹੜਾ ਕਿਰਪਾਨ ਭੇਂਟ ਆ ਕਰਵਾਉਣਾ, ਅੱਗੇ ਜਿਹੜਾ ਕੜਾਹ ਪ੍ਰਸ਼ਾਦ ਕਿਰਪਾਨ ਭੇਂਟ ਨਹੀਂ ਹੋਣਾ, ਇਸ ਜਗ੍ਹਾ ਤੋਂ ਲੈ ਕੇ ਇੱਥੋਂ ਆ ਬਾਹਰ ਲਿਖਿਆ ਵਾ ਵੀ ਹੈ, ਤੇ ਇੱਥੇ ਕਿਰਪਾਨ ਭੇਂਟ ਹੋਣਾ। ਤੇ ਹੁਣ ਚੱਲਦੇ ਆ ਦਰਸ਼ਨਾਂ ਦੇ ਲਈ ਦਰਬਾਰ ਸਾਹਿਬ।
ਚਲੋ ਚਲੋ ਚਲੋ। ਅੱਜ ਨਿਸ਼ਾਨ ਸਾਹਿਬ ਸੰਤਰੀ ਨੇ ਹੈ। ਬਾਅਦ ਇੱਕ ਹੋਰ। ਅੱਛਾ ਲੈ ਲੈ, ਇੱਧਰ ਆ ਵੀ ਲੈ ਲੈ।
ਕਿੰਨੇ ਇਕੱਠੇ ਕਰਨੇ ਨੇ ਬਾਬਾ?
ਚਲੋ ਕੰਮ ਆ ਜਾਣਗੇ ਫਿਰ, ਹੁਣ ਲੈ ਤਾਂ ਲੈ।
ਚਲੋ ਮੱਥਾ ਟੇਕੀਏ ਪਹਿਲਾਂ।
ਇਹੀ ਇੱਕ ਬਿਲਡਿੰਗ ਯਾਦਗਾਰ ਰੱਖੀ ਗਈ ਆ ਆਪਰੇਸ਼ਨ ਬਲੂ ਸਟਾਰ ਦੀ। ਸਿਰਫ ਤੇ ਸਿਰਫ ਇਹ ਯਾਦਗਾਰ ਇੱਕ ਰੱਖੀ ਗਈ ਆ। ਇਹਦੇ ਵਿੱਚ ਜਿੰਨੇ ਤੁਸੀਂ ਦੇਖ ਸਕਦੇ ਹੋ ਗੋਲੀਆਂ, ਗੋਲਿਆਂ ਦੇ, ਟੈਂਕਾਂ, ਤੋਪਾਂ ਦੇ ਜਿਹੜੇ ਨਿਸ਼ਾਨ ਨੇ ਉਹ ਨੇ ਆਪਰੇਸ਼ਨ ਬਲੂ ਸਟਾਰ ਦੇ ਨਿਸ਼ਾਨ ਆ ਸਾਰੇ। ਕੌਮ ਦਾ ਇਤਿਹਾਸ, ਕੌਮ ਨੂੰ ਜਾਣਨਾ ਬਹੁਤ ਜ਼ਰੂਰੀ ਆ। ਜਿਹੜਾ ਇਤਿਹਾਸ ਮਿਟਾ ਦਿੱਤਾ ਜਾਂਦਾ, ਉਹ ਕੌਮ ਦੀਆਂ ਜੜ੍ਹਾਂ ਜਿਹੜੀਆਂ ਖੋਖਲੀਆਂ ਹੋ ਜਾਂਦੀਆਂ ਨੇ। ਆਪਰੇਸ਼ਨ ਬਲੂ ਸਟਾਰ ਦੀ ਇੱਕੋ ਇੱਕ ਯਾਦਗਾਰ ਇਹ ਬਚੀ ਆ। ਇਹ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ, ਇਹ ਗੋਲੀਆਂ ਦੇ ਤੇ ਟੈਂਕਾਂ ਦੇ ਗੋਲਿਆਂ ਦੇ, ਤੋਪਾਂ ਦੇ ਗੋਲਿਆਂ ਦੇ ਨਿਸ਼ਾਨ ਜਿਹੜੇ ਬਚੇ ਨੇ। ਇੱਕੋ ਇੱਕ ਬਿਲਡਿੰਗ ਇਹ ਯਾਦਗਾਰ ਦੇ ਤੌਰ ਤੇ ਜਿਹੜੀ ਆ ਦੇਖੋ, ਸਾਰੀਆਂ ਗੋਲੀਆਂ ਦੇ ਜਿਹੜੇ ਨਿਸ਼ਾਨ ਨੇ ਆ, ਇਹ ਸਾਰੀਆਂ ਗੋਲੀਆਂ ਲੱਗੀਆਂ ਨੇ ਇਸ ਬਿਲਡਿੰਗ 'ਚ। ਆਪਰੇਸ਼ਨ ਬਲੂ ਸਟਾਰ 1984 ਦੀ ਇੱਕੋ ਇੱਕ ਯਾਦਗਾਰ ਜਿਹੜੀ ਇਹ ਇੱਥੇ ਬਚੀ ਆ। ਅਕਾਲ ਤਖਤ ਸਾਹਿਬ ਦੀ ਜਿਹੜੀ ਬਾਹੀ ਦੇ ਬਿਲਕੁਲ ਨਾਲ ਵਾਲੀ ਜਿਹੜੀ ਇਮਾਰਤ ਹੈਗੀ ਆ। ਮੇਰਾ ਅਕਾਲ ਤਖਤ ਸਾਹਿਬ, ਇਹ ਆ ਅਕਾਲ ਦਾ ਤਖਤ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਬਣਾਇਆ ਅਕਾਲ ਤਖਤ, ਅਕਾਲ ਦਾ ਤਖਤ। ਦਰਸ਼ਨੀ ਡਿਉਢੀ ਦਰਬਾਰ ਸਾਹਿਬ। ਧੰਨ ਧੰਨ ਰਾਮਦਾਸ ਗੁਰ ਜਿਨ ਸਿਮਰਿਆ ਤਿਨੇ ਸਵਾਰਿਆ। ਵਾਹਿਗੁਰੂ ਜੀ।
ਕਹਿੰਦਾ ਮੈਂ ਸੰਤ ਬਾਰੇ ਲਿਖਣ ਲੱਗਾ ਤੇ ਮੇਰੇ ਸਾਹਮਣੇ ਭੰਗਾਣੀ ਦਾ ਮੈਦਾਨ ਆ ਗਿਆ। ਮੈਂ ਭੰਗਾਣੀ ਦੇ ਮੈਦਾਨ ਵਿੱਚ ਗੋਬਿੰਦ ਸਿੰਘ ਮਹਾਰਾਜ ਦਾ ਤੇਗ ਵੇਖੀ, ਤੇਗ ਵੇਖੀ।
ਫਿਰ ਵੀ ਅੱਗੇ ਰੱਖੀਏ ਜਿਸ ਦਿਸੇ ਦਰਬਾਰ, ਮੂੰਹ ਕੀ ਬੋਲਣ ਬੋਲੀਏ ਜਿਸ ਨੇ ਕਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਬੜੇ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ, ਥਾਪਿਆ ਨਾ ਜਾਈ ਕੀਤਾ ਨਾ ਹੋਈ।
ਇਹ ਬੜਾ ਯਾਰ ਸਾਰੇ ਭਰਾ।
ਤੇ ਉਹ ਘੜੀ ਆ ਜਿਹੜੀ ਟਾਈਮ ਦੱਸਦੀ ਆ। ਲਹਿਣਾ ਸਿੰਘ ਜਾਂ ਟਹਿਣਾ ਸਿੰਘ ਮਜੀਠੀਆ, ਉਹਨਾਂ ਨੇ ਦਰਬਾਰ ਸਾਹਿਬ ਭੇਟ ਕੀਤੀ ਸੀ। ਦੋ ਘੜੀਆਂ ਬਣੀਆਂ ਸੀ ਇਹ, ਜਿਨ੍ਹਾਂ ਦੇ ਵਿੱਚੋਂ ਇੱਕ ਘੜੀ ਇਹ ਆ ਜਿਹੜੀ ਤੁਸੀਂ ਦੇਖ ਰਹੇ ਹੋ ਉਹ ਸਾਹਮਣੇ।
ਤੇਜ ਆਪਣਾ ਆਪ ਚਰ।
ਜੈਕਾਰਾ ਪਵੇ ਜੀ ਵੇਖੋ। Grant me, O God, this blessing. May I never be from the right of course.
ਹਉ ਕਛੂ ਨ ਜਾਣੂ ਤੇਰੀ ਸਾਰ, ਹਉ ਕਛੂ ਨ ਜਾਣੂ ਤੇਰੀ ਸਾਰ, ਹਉ ਕਛੂ ਨ ਜਾਣੂ ਤੇਰੀ ਸਾਰ, ਹਉ ਕਛੂ ਨ ਜਾਣੂ ਤੇਰੀ ਸਾਰ। ਜਾਪ ਨਾ ਤਾਪ ਨਾ ਕਰਮ ਕੀਤ, ਆਵੈ ਨਾਹੀ ਕਛੂ ਰੀਤ। ਮਨ ਮੇਰਾ ਖੋ ਨਾਮ ਤੇਰੇ ਕੀ ਤਰੋ ਟੇਕ, ਨਾਮ ਤੇਰੇ ਕੀ ਤਰੋ ਟੇਕ, ਹਉ ਕਛੂ ਨ ਜਾਣੂ ਜੀ, ਹਉ ਕਛੂ ਨ ਜਾਣੂ ਤੇਰੀ ਸਾਰ। ਤੂੰ।
ਭਗਤਾਂ ਬਣਿਆ ਏ ਰੱਬ ਆਪਣੇ ਸਿਉ ਜਗ।
ਇਹ ਬੱਚੇ ਦੇ ਨਾਂ ਦੇ ਉੱਤੇ ਬਰਕਤ ਆਉਂਦੀ ਹੈ, ਬੱਚੇ ਦੇ ਜੀਵਨ ਦੇ ਵਿੱਚ ਬਰਕਤ ਆਉਂਦੀ ਹੈ। ਇਹ ਅਸੀਂ ਸਮਾਂ ਬਿਲਕੁਲ ਨਾ ਮਾਡਰਨ ਹੋ ਗਿਆ ਨਾ, ਪੱਛਮੀ ਸੱਭਿਆਚਾਰ ਨੂੰ ਅਡਾਪਟ ਕਰਦਾ ਹੈ, ਪਰ ਇਮਾਨਦਾਰੀ ਫੈਸ਼ਨਾਂ ਵਾਲੀ ਨਾ ਅਡਾਪਟ ਕਰੀਏ ਤਾਂ ਬਾਬਾ ਨਾਲ ਰਾਹ ਦੇ ਵਿੱਚ ਬਰਕਤ ਨਹੀਂ। ਖੈਰ, ਮੈਂ ਬੇਨਤੀ ਕਰਾਂ ਸਾਹਿਬਜ਼ਾਦਾ ਅਜੀਤ ਸਿੰਘ ਆਗਿਆ ਮੰਗੋ ਸਤਿਗੁਰ ਸੱਚੇ ਪਾਤਸ਼ਾਹ।
ਸਾਧ ਸੰਗਤ ਜੀ, ਬੁੰਗਾ ਰਾਮਗੜੀਆ ਦੇ ਕੋਲ ਲੰਗਰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਲੰਗਰ ਚ ਜਾਂਦੇ ਵੇ। ਹਜੇ ਲੰਗਰ ਛਕਦੇ ਆ ਹੁਣ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਘਰ ਤੋਂ ਅਟੁੱਟ ਲੰਗਰ, ਲੱਖਾਂ ਦੀ ਤਾਦਾਦ ਚ ਸੰਗਤ ਰੋਜ਼ ਲੰਗਰ ਛਕਦੇ ਆ। ਸਾਧ ਸੰਗਤ ਜੀ, ਤੁਸੀਂ ਜਿੰਨੀ ਵੀ ਸੰਗਤ ਦਰਬਾਰ ਸਾਹਿਬ ਦਰਸ਼ਨਾਂ ਦੇ ਲਈ ਇੱਥੇ ਦੇਖੀ ਆ, ਇਹ ਕੋਈ ਇੱਥੇ ਮੈਂ ਵਿਤਕਰੇ ਵਾਲੀ ਗੱਲ ਨਹੀਂ ਕਰ ਰਿਹਾ। ਜ਼ਿਆਦਾਤਰ ਸਾਧ ਸੰਗਤ ਜਿੰਨੀ ਵੀ ਇੱਥੇ ਸ਼ਰਧਾ ਦੇ ਨਾਲ ਪਹੁੰਚੇ ਨੇ, ਉਹ ਗੈਰ ਸਿੱਖ ਨੇ। 10% ਸਿੱਖ ਹੋਣੇ ਆ, 90% ਕੋਈ ਸਾਊਥ ਤੋਂ, ਕੇਰਲਾ, ਕਰਨਾਟਕਾ, ਦੁਨੀਆ ਹਿੰਦੁਸਤਾਨ ਦੇ ਵੱਖ-ਵੱਖ ਭਾਗਾਂ ਚੋਂ ਆਏ ਹੋਏ ਨੇ। ਤੇ ਸਰਕਾਰਾਂ ਦੇਖੋ ਕਿਵੇਂ ਵੰਡੀਆਂ ਨਫ਼ਰਤ ਫੈਲਾ ਰਹੀਆਂ ਨੇ, ਕੋਈ ਕਿਸੇ ਰਾਸ਼ਟਰ ਦੇ ਨਾਂ ਤੇ, ਕੋਈ ਕਾਸੇ ਦੇ ਨਾਂ ਤੇ। ਤੇ ਦੇਖੋ ਕਿੰਨਾ ਆਮ ਲੋਕਾਂ ਦੇ ਵਿੱਚ ਪਿਆਰ ਆ। ਹਰਿਮੰਦਰ ਸਾਹਿਬ 90% ਲੋਕ ਜਿਹੜੇ ਗੈਰ ਧਰਮਾਂ ਦੇ ਆ ਰਹੇ ਨੇ। ਮਾਨਸ ਕੀ ਜਾਤ ਸਭ ਏਕ ਪਹਿਚਾਨੋ ਪਹਿਚਾਨਬੋ ਦਾ ਸੰਦੇਸ਼ ਮਹਾਰਾਜ ਵੱਲੋਂ। ਸੋ ਸਾਰੇ ਧਰਮਾਂ ਦੇ ਲੋਕ ਆ ਕੇ ਸੀਸ ਨਿਵਾ ਰਹੇ ਨੇ। ਸਰਕਾਰਾਂ ਨੂੰ ਆਪਣੀਆਂ ਜਿਹੜੀਆਂ ਦੁਸ਼ਟ ਇਹ ਨੀਤੀਆਂ ਨੇ, ਗੰਦੀਆਂ ਮਾਰੂ, ਇਹਨਾਂ ਨੂੰ ਬੰਦ ਕਰਨਾ ਚਾਹੀਦਾ ਤੇ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਤੋਂ ਭਾਈਵਾਲਤਾ ਏਕਤਾ ਦਾ ਜਿਹੜਾ ਸੰਦੇਸ਼ ਆ ਉਹ ਲੈਣਾ ਚਾਹੀਦਾ। ਐਕਸਪੀਡੀਸ਼ਨ ਦੀ ਪਲੈਨਟ ਅਰਥ ਚੈਨਲ ਵੀ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕਰਦਾ ਤੇ ਧਾਰਮਿਕ ਏਕਤਾ ਦਾ ਜਿਹੜਾ ਸੰਦੇਸ਼ ਆ ਉਹ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।